ਅਮੀਰ ਬਣਾਉਣ ਵਾਲੇ ਸੁਪਨੇ। ਨੰਬਰ 1, ਖੁਦ ਨੂੰ ਸੁਪਨੇ ਵਿੱਚ ਆਤਮ ਹੱਤਿਆ ਕਰਦੇ ਹੋਏ ਦੇਖਣ ਤੇ ਤੁਸੀਂ ਡਰ ਸਕਦੇ ਹੋ, ਪਰ ਡਰਨ ਦੀ ਲੋੜ ਨਹੀਂ। ਇਹ ਸੁਪਨਾ ਸ਼ੁਭ ਮੰਨਿਆ ਜਾਂਦਾ ਹੈ। ਇਹ ਸੰਕੇਤ ਮੰਨਿਆ ਜਾਂਦਾ ਹੈ ਕਿ ਤੁਹਾਡੀ ਉਮਰ ਵੱਧ ਰਹੀ ਹੈ ਤੇ ਤੁਹਾਡੇ ਤੇ ਪੈਸਿਆਂ ਦੀ ਬਾਰਿਸ਼ ਹੋਣ ਵਾਲੀ ਹੈ। ਸੁਪਨੇ ਵਿੱਚ ਹਾਥੀ ਦਾ ਦਿਸਣਾ ਸ਼ੁਭ ਹੁੰਦਾ ਹੈ। ਸੁਪਨੇ ਵਿੱਚ ਹਾਥੀ ਦੇਖਣ ਦਾ ਮਤਲਬ ਹੈ ਕਿ ਤੁਹਾਨੂੰ ਕਿਤੋਂ ਢੇਰ ਸਾਰਾ ਪੈਸਾ ਮਿਲਣ ਵਾਲਾ ਹੈ। ਜੇਕਰ ਸੁਪਨੇ ਵਿੱਚ ਸਫੇਦ ਹਾਥੀ ਦਿਸੇ ਤਾਂ ਮੰਨ ਲਓ ਕਿ ਤੁਸੀਂ ਬਹੁਤ ਭਾਗਾਂ ਵਾਲੇ ਹੋ। ਇਹ ਸੁਪਨਾ ਬੇਸ਼ੁਮਾਰ ਦੌਲਤ ਦੇ ਨਾਲ ਤਰੱਕੀ ਅਤੇ ਮਾਨ ਸਨਮਾਨ ਵੀ ਦਿਵਾਉਂਦਾ ਹੈ। ਸੁਪਨੇ ਵਿੱਚ ਕਮਲ ਦਾ ਫੁੱਲ ਦੇਖਣਾ ਸਾਫ਼ ਸੰਕੇਤ ਹੁੰਦਾ ਹੈ ਕਿ ਤੁਹਾਨੂੰ ਬਹੁਤ ਸਾਰਾ ਪੈਸਾ ਮਿਲਣ ਵਾਲਾ ਹੈ। ਕਮਲ ਦਾ ਫੁੱਲ ਧਨ ਦੀ ਦੇਵੀ ਮਾਤਾ ਲਕਸ਼ਮੀ ਦਾ ਪਿਆਰਾ ਫੁੱਲ ਹੈ। ਸੁਪਨੇ ਵਿੱਚ ਤੋਤਾ ਦਿਸੇ ਤਾਂ ਕਿਤੋਂ ਅਚਾਨਕ ਬਹੁਤ ਸਾਰਾ ਪੈਸਾ ਮਿਲਦਾ ਹੈ, ਜਿਵੇਂ ਕਿ ਕੋਈ ਰਿਸ਼ਤੇਦਾਰ ਆ ਧਨ, ਦੌਲਤ, ਜਾਇਦਾਦ ਤੁਹਾਡੇ ਨਾਮ ਕਰ ਦੇਵੇ। ਸੁਪਨੇ ਵਿੱਚ ਫਲਾਂ ਨਾਲ ਲੱਦਿਆ ਹੋਇਆ ਪੇੜ ਦੇਖਣ ਦਾ ਮਤਲਬ ਹੈ ਕਿ ਤੁਸੀਂ ਜਲਦ ਹੀ ਅਮੀਰ ਹੋਣ ਵਾਲੇ ਹੋ। ਤੁਹਾਨੂੰ ਆਪਣੀ ਮਿਹਨਤ ਦਾ ਬਹੁਤ ਹੀ ਚੰਗਾ ਫਲ ਮਿਲਣ ਵਾਲਾ ਹੈ। ਵਪਾਰ ਵਿੱਚ ਕੋਈ ਬਹੁਤ ਵੱਡਾ ਫਾਇਦਾ ਹੋਣ ਵਾਲਾ ਹੈ। ਸੁਪਨੇ ਵਿੱਚ ਮਧੂਮੱਖੀ ਦਾ ਛੱਤਾ ਦੇਖਣਾ ਵੀ ਬਹੁਤ ਸ਼ੁਭ ਹੁੰਦਾ ਹੈ। ਇਹ ਧਨ ਲਾਭ ਕਰਾਉਣ ਦੇ ਨਾਲ-ਨਾਲ ਜ਼ਿੰਦਗੀ ਵਿੱਚ ਖੁਸ਼ੀਆਂ ਵੀ ਲਿਆਉਂਦਾ ਹੈ। ਸੁਪਨੇ ਵਿੱਚ ਖੁਦ ਨੂੰ ਦੁੱਧ ਪੀਂਦੇ ਦੇਖਣ ਦਾ ਮਤਲਬ ਵੀ ਧਨ ਲਾਭ ਨਾਲ ਜੁੜਿਆ ਹੋਇਆ ਹੈ, ਪਰ ਇਹ ਪੈਸਾ ਤੁਹਾਨੂੰ ਕਿਸੇ ਦੇ ਨਾਂ ਰਾਹੀਂ ਮਿਲੇਗਾ। ਜੇਕਰ ਬ੍ਰੋਕਰੇਜ ਵਰਗੇ ਕੰਮ ਨਾਲ ਜੁੜੇ ਲੋਕਾਂ ਨੂੰ ਇਹ ਸੁਪਨਾ ਆਵੇ ਤਾਂ ਉਹਨਾਂ ਨੂੰ ਬਹੁਤ ਵੱਡਾ ਲਾਭ ਹੁੰਦਾ ਹੈ। ਸੁਪਨੇ ਵਿੱਚ ਝਾੜੂ ਦੇਖਣਾ ਸ਼ੁਭ ਸੰਕੇਤ ਹੁੰਦਾ ਹੈ। ਇਹਦਾ ਮਤਲਬ ਇਹ ਹੈ ਕਿ ਤੁਹਾਡੇ ਜੀਵਨ ਵਿੱਚ ਜਲਦ ਸੁੱਖ ਅਤੇ ਖੁਸ਼ਹਾਲੀ ਦਾ ਆਗਮਨ ਹੋਣ ਵਾਲਾ ਹੈ। ਤੁਸੀਂ ਅਮੀਰ ਬਣਨ ਵਾਲੇ ਹੋ। ਜੇਕਰ ਸੁਪਨੇ ਵਿੱਚ ਝਾੜੂ ਦੇਖਦੇ ਹੋ ਤਾਂ ਘਰ ਦੇ ਬਜ਼ੁਰਗ ਨੂੰ ਜ਼ਰੂਰ ਦੱਸੋ। ਸੁਪਨੇ ਵਿੱਚ ਚੰਦਰਮਾ ਦਾ ਦੇਖਣਾ ਵੀ ਸ਼ੁਭ ਮੰਨਿਆ ਗਿਆ ਹੈ। ਇਹ ਸੰਕੇਤ ਹੈ ਕਿ ਤੁਹਾਡੇ ਮਾਨ ਸਨਮਾਨ ਵਿੱਚ ਵਾਧਾ ਹੋਣ ਵਾਲਾ ਹੈ, ਨਾਲ ਹੀ ਤੁਹਾਡੇ ਉੱਪਰ ਮਾਂ ਲਕਸ਼ਮੀ ਦੀ ਕਿਰਪਾ ਹੋਣ ਵਾਲੀ ਹੈ। ਉਹਨਾਂ ਦੀ ਕਿਰਪਾ ਨਾਲ ਤੁਹਾਡੇ ਧਨ ਵਿੱਚ ਵਾਧਾ ਹੋਵੇਗਾ। ਜੇਕਰ ਤੁਸੀਂ ਸੁਪਨੇ ਵਿੱਚ ਮੀਂਹ ਪੈਂਦਾ ਦੇਖਦੇ ਹੋ ਤਾਂ ਇਹ ਸ਼ੁਭ ਸੰਕੇਤ ਹੈ। ਇਸ ਸੁਪਨੇ ਦਾ ਮਤਲਬ ਹੈ ਕਿ ਜਲਦ ਹੀ ਤੁਹਾਨੂੰ ਪੁਰਾਣੇ ਕਰਜ਼ ਤੋਂ ਮੁਕਤੀ ਮਿਲੇਗੀ। ਇਹਦੇ ਨਾਲ ਜੇਕਰ ਤੁਸੀਂ ਕਿਤੇ ਨਿਵੇਸ਼ ਕੀਤਾ ਹੈ ਤਾਂ ਜਲਦ ਹੀ ਲਾਭ ਮਿਲਣ ਵਾਲਾ ਹੈ। ਜੇਕਰ ਤੁਸੀਂ ਸੁਪਨੇ ਵਿੱਚ ਖਾਲੀ ਬਰਤਨ ਦੇਖਦੇ ਹੋ ਤਾਂ ਇਹ ਸੰਕੇਤ ਹੁੰਦਾ ਹੈ ਕਿ ਤੁਹਾਡੇ ਘਰ ਮਾਂ ਲਕਸ਼ਮੀ ਦਾ ਆਗਮਨ ਹੋਣ ਵਾਲਾ ਹੈ। ਨਾਲ ਹੀ ਤੁਹਾਡੇ ਜੀਵਨ ਵਿੱਚ ਸਾਰੀਆਂ ਸਮੱਸਿਆਵਾਂ ਦਾ ਨਿਪਟਾਰਾ ਹੋਣ ਵਾਲਾ ਹੈ। ਸੁਪਨੇ ਵਿੱਚ ਜੇਕਰ ਤੁਸੀਂ ਗੁਲਾਬ ਦਾ ਫੁੱਲ ਦੇਖਦੇ ਹੋ ਤਾਂ ਇਹ ਸੰਕੇਤ ਹੁੰਦਾ ਹੈ ਕਿ ਕਿਸਮਤ ਬਦਲਣ ਵਾਲੀ ਹੈ। ਇਸ ਸੁਪਨੇ ਦਾ ਮਤਲਬ ਇਹ ਹੈ ਕਿ ਤੁਹਾਡੇ ਤੇ ਮਾਤਾ ਲਕਸ਼ਮੀ ਦੀ ਕਿਰਪਾ ਹੋਣ ਵਾਲੀ ਹੈ। ਨਾਲ ਹੀ ਤੁਹਾਡੇ ਘਰ ਵਿੱਚ ਸੁੱਖ ਤੇ ਖੁਸ਼ਹਾਲੀ ਦਾ ਵਾਸ ਹੋਵੇਗਾ। ਸੁਪਨੇ ਵਿੱਚ ਤਾਰੇ ਦਿਸਣ ਤਾਂ ਇਸ ਦਾ ਮਤਲਬ ਹੈ ਕਿ ਤੁਹਾਨੂੰ ਕੋਈ ਸ਼ੁਭ ਸੂਚਨਾ ਮਿਲਣ ਵਾਲੀ ਹੈ ਜਾਂ ਪਰਿਵਾਰ ਦੇ ਕਿਸੇ ਮੈਂਬਰ ਨੂੰ ਵਪਾਰ ਵਿੱਚ ਮੁਨਾਫਾ ਹੋਣ ਵਾਲਾ ਹੈ।
ਸੁਪਨੇ ਵਿੱਚ ਇਮਾਰਤ ਬਣਦੇ ਹੋਏ ਦੇਖਣ ਦਾ ਮਤਲਬ ਹੈ ਕਿ ਤੁਹਾਨੂੰ ਤਰੱਕੀ ਮਿਲਣ ਵਾਲੀ ਹੈ ਜਾਂ ਧਨ ਦਾ ਲਾਭ ਹੋਣ ਵਾਲਾ ਹੈ। ਜੇਕਰ ਤੁਸੀਂ ਆਪਣੇ ਆਪ ਨੂੰ ਸੁਪਨੇ ਵਿੱਚ ਕਬਰਿਸਤਾਨ ਵਿੱਚ ਦੇਖਦੇ ਹੋ ਤਾਂ ਇਸ ਤੋਂ ਡਰਨ ਦੀ ਜ਼ਰੂਰਤ ਨਹੀਂ। ਇਸ ਦਾ ਮਤਲਬ ਹੈ ਕਿ ਤੁਹਾਨੂੰ ਜਲਦ ਹੀ ਮਾਨ ਸਨਮਾਨ ਮਿਲੇਗਾ ਅਤੇ ਉਧਾਰ ਦਿੱਤਾ ਹੋਇਆ ਪੈਸਾ ਵਾਪਸ ਮਿਲੇਗਾ। ਸੁਪਨੇ ਵਿੱਚ ਸੱਪ ਦਾ ਦਿਸਣਾ ਤੁਹਾਨੂੰ ਥੋੜ੍ਹਾ ਵਿਚਲਿਤ ਕਰ ਸਕਦਾ ਹੈ, ਪਰ ਇਹ ਸ਼ੁਭ ਮੰਨਿਆ ਜਾਂਦਾ ਹੈ ਕਿਉਂਕਿ ਇਹ ਸੰਕੇਤ ਹੈ ਕਿ ਤੁਹਾਨੂੰ ਸਰਕਾਰੀ ਖੇਤਰ ਤੋਂ ਲਾਭ ਮਿਲੇਗਾ। ਇਹ ਧਨ ਦੇ ਨਾਲ ਸੰਤਾਨ ਪ੍ਰਾਪਤੀ ਦਾ ਵੀ ਸੰਕੇਤ ਮੰਨਿਆ ਜਾਂਦਾ ਹੈ। ਸੁਪਨੇ ਵਿੱਚ ਖੁਦ ਨੂੰ ਗਰੀਬੀ ਵਿੱਚ ਦੇਖਣਾ, ਸ਼ਾਇਦ ਹੀ ਕੋਈ ਅਜਿਹਾ ਹੋਵੇਗਾ ਜੋ ਸੁਪਨੇ ਵਿੱਚ ਵੀ ਖੁਦ ਨੂੰ ਗਰੀਬ ਦੇਖਣਾ ਪਸੰਦ ਕਰਦਾ ਹੋਵੇ, ਪਰ ਜੇਕਰ ਤੁਹਾਨੂੰ ਗਰੀਬੀ ਨਾਲ ਜੁੜੇ ਸੁਪਨੇ ਆ ਰਹੇ ਹਨ ਤਾਂ ਇਸ ਨੂੰ ਲੈ ਕੇ ਜ਼ਿਆਦਾ ਸੋਚਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਇਸ ਦਾ ਮਤਲਬ ਹੈ ਕਿ ਤੁਹਾਨੂੰ ਜਲਦੀ ਹੀ ਧਨ ਲਾਭ ਹੋਣ ਵਾਲਾ ਹੈ। ਸੁਪਨੇ ਵਿੱਚ ਜੇਕਰ ਤੁਸੀਂ ਕਿਸੇ ਵੀ ਪ੍ਰਕਾਰ ਦਾ ਖੂਨ ਖਰਾਬਾ ਦੇਖਦੇ ਹੋ ਜਾਂ ਫਿਰ ਕਿਸੇ ਨੂੰ ਕੁਝ ਸਮਾਨ ਲੈ ਜਾਂਦੇ ਦੇਖਦੇ ਹੋ ਤਾਂ ਬਹੁਤ ਚੰਗਾ ਤੇ ਸ਼ੁਭ ਸੰਕੇਤ ਹੈ। ਇਸ ਸੁਪਨੇ ਦਾ ਮਤਲਬ ਹੈ ਕਿ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਧਨ ਸੰਪਤੀ ਵਿੱਚ ਵਾਧਾ ਹੋਣ ਵਾਲਾ ਹੈ ਤੇ ਕਾਫੀ ਸਮੇਂ ਤੋਂ ਅਟਕੇ ਹੋਏ ਕੰਮ ਵਿੱਚ ਗਤੀ ਹੋਣ ਵਾਲੀ ਹੈ। ਇਹ ਸੁਪਨਾ ਧਨ ਲਾਭ ਦੀ ਸੂਚਨਾ ਦਿੰਦਾ ਹੈ। ਸੁਪਨੇ ਵਿੱਚ ਜੇਕਰ ਤੁਸੀਂ ਕਿਸੇ ਛੋਟੇ ਬੱਚੇ ਨੂੰ ਠੁਮਕ ਠੁਮਕ ਕੇ ਚੱਲਦਾ ਦੇਖ ਰਹੇ ਹੋ ਤਾਂ ਫਿਰ ਤੁਹਾਡਾ ਕੋਈ ਦੰਦ ਟੁੱਟ ਗਿਆ ਹੈ ਤਾਂ ਇਹ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਇਸ ਸੁਪਨੇ ਦਾ ਮਤਲਬ ਹੈ ਕਿ ਨੌਕਰੀ ਜਾਂ ਵਪਾਰ ਜੋ ਵੀ ਤੁਹਾਡਾ ਕੰਮ ਹੈ ਉਸ ਵਿੱਚ ਤਰੱਕੀ ਹੋਵੇਗੀ ਅਤੇ ਕਿਤੋਂ ਵੀ ਤੁਹਾਨੂੰ ਅਚਾਨਕ ਧਨ ਲਾਭ ਵੀ ਮਿਲ ਸਕਦਾ ਹੈ। ਸੁਪਨੇ ਵਿੱਚ ਔਰਤ ਜਾਂ ਮਰਦ ਦੇ ਕੱਪੜਿਆਂ ਨੂੰ ਸਿਉਣਾ ਜਾਂ ਸਿਉਂਦੇ ਦੇਖਣਾ ਧਨ ਦੌਲਤ ਵਿੱਚ ਵਾਧੇ ਦਾ ਸੂਚਕ ਮੰਨਿਆ ਜਾਂਦਾ ਹੈ। ਨਾਲ ਹੀ ਜੇਕਰ ਕਿਸੇ ਗੁਰਦੁਆਰੇ ਵਿੱਚ ਲੰਗਰ ਖਾ ਰਹੇ ਹੋ ਜਾਂ ਸਿਰਫ ਦੇਖ ਰਹੇ ਹੋ ਤਾਂ ਇਹ ਵੀ ਸ਼ੁਭ ਮੰਨਿਆ ਜਾਂਦਾ ਹੈ। ਇਸ ਸੁਪਨੇ ਦਾ ਮਤਲਬ ਹੈ ਕਿ ਤੁਹਾਨੂੰ ਅਚਾਨਕ ਧਨ ਦੀ ਪ੍ਰਾਪਤੀ ਹੋਣ ਵਾਲੀ ਹੈ ਤੇ ਕੈਰੀਅਰ ਵਿੱਚ ਤਰੱਕੀ ਦੇ ਨਵੇਂ ਮੌਕੇ ਵੀ ਮਿਲਣ ਵਾਲੇ ਹਨ। ਸੁਪਨੇ ਵਿੱਚ ਜੇਕਰ ਚਿੱਟਾ ਸੱਪ ਤੁਹਾਡੇ ਪੈਰ ਕੱਟ ਰਿਹਾ ਹੈ ਜਾਂ ਫਿਰ ਤੁਸੀਂ ਖੁਦ ਨੂੰ ਕਿਸੇ ਉਚਾਈ ਤੇ ਚੜ੍ਹਦੇ ਦੇਖ ਰਹੇ ਹੋ, ਇਹ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਇਸ ਸੁਪਨੇ ਦਾ ਅਰਥ ਹੈ ਕਿ ਕਾਮਯਾਬੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ ਅਤੇ ਨੌਕਰੀ ਜਾਂ ਵਪਾਰ ਵਿੱਚ ਤੁਹਾਡੀ ਤਰੱਕੀ ਹੋਣ ਵਾਲੀ ਹੈ। ਨਾਲ ਹੀ ਇਹਨਾਂ ਸੁਪਨਿਆਂ ਵਿੱਚ ਦੇ ਨਾਲ ਤੁਹਾਡੀ ਆਰਥਿਕ ਸਮੱਸਿਆ ਵੀ ਦੂਰ ਹੋਵੇਗੀ। ਸੁਪਨੇ ਵਿੱਚ ਜੇਕਰ ਕੋਈ ਕਰਾਰੇ ਤੇ ਨਵੇਂ ਨੋਟ ਦਿੰਦੇ ਹੋਏ ਦਿਸੇ ਤਾਂ ਇਹ ਆਰਥਿਕ ਸਥਿਤੀ ਵਿੱਚ ਮਜ਼ਬੂਤੀ ਹੋਣ ਦਾ ਸੰਕੇਤ ਹੈ। ਇਸ ਨਾਲ ਤੁਹਾਡੀ ਆਮਦਨ ਵਿੱਚ ਵਾਧਾ ਹੋਵੇਗਾ ਅਤੇ ਪੈਸਿਆਂ ਦੀ ਤੰਗੀ ਤੋਂ ਛੁਟਕਾਰਾ ਮਿਲੇਗਾ। ਸੁਪਨੇ ਵਿੱਚ ਦੇਵੀ ਦੇਵਤਿਆਂ ਦਾ ਦਿਸਣਾ ਸ਼ੁਭ ਮੰਨਿਆ ਜਾਂਦਾ ਹੈ। ਇਹ ਇਸ ਵੱਲ ਸੰਕੇਤ ਕਰਦਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਧਨ ਲਾਭ ਹੋ ਸਕਦਾ ਹੈ ਅਤੇ ਜ਼ਿੰਦਗੀ ਵਿੱਚ ਸਫਲਤਾ ਮਿਲ ਸਕਦੀ ਹੈ। ਇਸ ਸੁਪਨੇ ਅਨੁਸਾਰ ਤੁਸੀਂ ਜਲਦ ਹੀ ਅਮੀਰ ਹੋ ਸਕਦੇ ਹੋ।
ਸੁਪਨੇ ਵਿੱਚ ਕਿਸੇ ਲੜਕੀ ਨੂੰ ਨੱਚਦੇ ਹੋਏ ਦੇਖਣ ਨਾਲ ਧਨ ਦੀ ਪ੍ਰਾਪਤੀ ਹੁੰਦੀ ਹੈ। ਜੋਤਿਸ਼ ਅਨੁਸਾਰ ਸੁਪਨੇ ਵਿੱਚ ਕਿਸੇ ਡਾਂਸ ਕਰਦੀ ਹੋਈ ਲੜਕੀ ਨੂੰ ਦੇਖਣਾ ਧਨ ਪ੍ਰਾਪਤੀ ਵੱਲ ਸੰਕੇਤ ਕਰਦਾ ਹੈ। ਸੁਪਨ ਸ਼ਾਸਤਰ ਅਨੁਸਾਰ ਸੁਪਨੇ ਵਿੱਚ ਬਲਦਾ ਹੋਇਆ ਦੀਵਾ ਦਿਖਾਈ ਦੇਣਾ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਇਹ ਸੁਪਨਾ ਭਵਿੱਖ ਵਿੱਚ ਹੋਣ ਵਾਲੀ ਧਨ ਲਾਭ ਨਾਲ ਸੰਕੇਤ ਦਿੰਦਾ ਹੈ। ਸੁਪਨੇ ਵਿੱਚ ਮੱਛੀ ਦਿਸੇ ਤਾਂ ਇਹ ਸ਼ੁਭ ਸੰਕੇਤ ਹੁੰਦਾ ਹੈ ਕਿ ਤੁਸੀਂ ਜਲਦ ਹੀ ਅਮੀਰ ਹੋਣ ਵਾਲੇ ਹੋ। ਇਹ ਸੁਪਨਾ ਕਿਸੇ ਨੂੰ ਨਾ ਦੱਸੋ, ਨਹੀਂ ਤਾਂ ਸੁਪਨੇ ਦਾ ਫਲ ਬੇਕਾਰ ਹੋ ਜਾਂਦਾ ਹੈ। ਸੁਪਨੇ ਵਿੱਚ ਚਾਂਦੀ ਦਾ ਕਲਸ਼ ਦਿਸੇ ਤਾਂ ਇਹ ਸੰਕੇਤ ਹੁੰਦਾ ਹੈ ਕਿ ਤੁਹਾਡੇ ਜੀਵਨ ਦੇ ਸਾਰੇ ਦੁੱਖ ਦੂਰ ਹੋਣ ਵਾਲੇ ਹਨ। ਸੁਪਨੇ ਵਿੱਚ ਜੇਕਰ ਤੁਹਾਡੇ ਮਾਤਾ-ਪਿਤਾ ਤੁਹਾਨੂੰ ਪਾਣੀ ਪਿਆ ਰਹੇ ਹਨ ਤਾਂ ਇਹ ਸ਼ੁਭ ਸੰਕੇਤ ਹੈ ਕਿ ਭਵਿੱਖ ਵਿੱਚ ਤੁਹਾਡੀ ਖੂਬ ਤਰੱਕੀ ਹੋਵੇਗੀ। ਸੁਪਨੇ ਵਿੱਚ ਵਾਰ-ਵਾਰ ਪਰਮਾਤਮਾ ਦਿਸੇ ਤਾਂ ਤੁਹਾਨੂੰ ਜਲਦੀ ਹੀ ਕੋਈ ਚੰਗੀ ਖਬਰ ਮਿਲਣ ਵਾਲੀ ਹੈ। ਸੁਪਨੇ ਵਿੱਚ ਜਿਉਂਦੇ ਵਿਅਕਤੀ ਦੀ ਮੌਤ ਦਿਸੇ ਤਾਂ ਇਹ ਸ਼ੁਭ ਹੁੰਦਾ ਹੈ, ਕਿਉਂਕਿ ਜਿਸ ਦੀ ਮੌਤ ਤੁਸੀਂ ਸੁਪਨੇ ਵਿੱਚ ਦੇਖੀ ਹੈ, ਉਸ ਦੀ ਉਮਰ ਵੱਧ ਜਾਂਦੀ ਹੈ। ਸੁਪਨੇ ਵਿੱਚ ਜੇਕਰ ਫੁੱਲਾਂ ਦਾ ਬਗੀਚਾ ਦਿਸੇ ਤਾਂ ਇਹ ਸੰਕੇਤ ਹੈ ਕਿ ਤੁਹਾਨੂੰ ਕੋਈ ਖੁਸ਼ਖਬਰੀ ਮਿਲਣ ਵਾਲੀ ਹੈ। ਸੁਪਨੇ ਵਿੱਚ ਜੇਕਰ ਭਗਵਾਨ ਆਸ਼ੀਰਵਾਦ ਦਿੰਦੇ ਹੋਏ ਦਿਸੇ ਤਾਂ ਇਹ ਵੀ ਕਿਸੇ ਨੂੰ ਨਾ ਦੱਸੋ। ਇਹ ਸੰਕੇਤ ਹੈ ਕਿ ਭਗਵਾਨ ਤੁਹਾਡੇ ਨਾਲ ਹੈ। ਸੁਪਨੇ ਵਿੱਚ ਸਿੱਕੇ ਜਾਂ ਸਿੱਕਿਆਂ ਦਾ ਢੇਰ ਦੇਖਣਾ ਬਹੁਤ ਸ਼ੁਭ ਮੰਨਿਆ ਗਿਆ ਹੈ। ਅਜਿਹਾ ਮੰਨਿਆ ਗਿਆ ਹੈ ਕਿ ਜੇਕਰ ਤੁਸੀਂ ਇਹਨਾਂ ਵਿੱਚੋਂ ਕੁਝ ਵੀ ਦੇਖਦੇ ਹੋ ਤਾਂ ਇਹ ਲਕਸ਼ਮੀ ਪ੍ਰਾਪਤੀ ਦਾ ਸੂਚਕ ਹੈ। ਸੁਪਨੇ ਵਿੱਚ ਸਰਕਸ ਦੇਖਣਾ ਬਹੁਤ ਹੀ ਸ਼ੁਭ ਮੰਨਿਆ ਗਿਆ ਹੈ। ਇਸ ਗੱਲ ਦਾ ਸਬੂਤ ਹੈ ਕਿ ਜਲਦ ਹੀ ਤੁਹਾਨੂੰ ਭੌਤਿਕ ਸੁੱਖਾਂ ਦੀ ਪ੍ਰਾਪਤੀ ਹੋਣ ਵਾਲੀ ਹੈ ਅਤੇ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਮਿਲਣ ਵਾਲਾ ਹੈ। ਸੁਪਨੇ ਵਿੱਚ ਜੇਕਰ ਬਾਂਸੁਰੀ ਸੁਣਾਈ ਦੇਵੇ ਜਾਂ ਖੁਦ ਨੂੰ ਬਾਂਸਰੀ ਵਜਾਉਂਦੇ ਹੋਏ ਦੇਖੋ ਤਾਂ ਇਹ ਜ਼ਿੰਦਗੀ ਵਿੱਚ ਮਧੁਰਤਾ ਆਉਣ ਦਾ ਸ਼ੁਭ ਸੰਕੇਤ ਹੈ। ਨਾਲ ਹੀ ਜ਼ਿੰਦਗੀ ਵਿੱਚ ਅਨੁਕੂਲ ਵਾਤਾਵਰਣ ਵੀ ਬਣੇਗਾ। ਜੇਕਰ ਕੋਈ ਵਿਅਕਤੀ ਸੁਪਨੇ ਵਿੱਚ ਇਹ ਦੇਖੇ ਕਿ ਉਹ ਆਪਣੀ ਧਨ ਦੌਲਤ ਦੀ ਵਸੀਅਤ ਲਿਖ ਰਿਹਾ ਹੈ ਤਾਂ ਉਸ ਨੂੰ ਬਹੁਤ ਜ਼ਿਆਦਾ ਮਾਤਰਾ ਵਿੱਚ ਧਨ ਦੀ ਪ੍ਰਾਪਤੀ ਹੁੰਦੀ ਹੈ। ਸੁਪਨੇ ਵਿੱਚ ਜੇਕਰ ਤੁਸੀਂ ਕਿਸੇ ਨੂੰ ਫੁੱਲਾਂ ਦਾ ਗੁੱਛਾ ਦਿੰਦੇ ਹੋਏ ਦੇਖਦੇ ਹੋ ਤਾਂ ਤੁਹਾਨੂੰ ਵਿਰਾਸਤ ਵਿੱਚ ਧਨ ਦੌਲਤ ਦੀ ਪ੍ਰਾਪਤੀ ਹੁੰਦੀ ਹੈ। ਦੋਸਤੋ, ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਲੈਣਾ ਤਾਂ ਕਿ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।